ਅੱਜ ਕਰਨ ਲੱਗੇ ਇੱਕ ਫੇਰ attack. Attack ਦੇ ਵਿੱਚ ਆਪਾਂ ਪਹਿਲਾਂ ਆਪਣੇ ਮੇਨ ਟਰੁੱਪ ਛੱਡਾਂਗੇ, ਉਹ ਤੋਂ ਬਾਅਦ ਅਗਲੀ ਤਿਆਰੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਆਰਟਿਲਰੀ ਨੂੰ ਕਲੋਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਈਗਲ ਆਰਟਿਲਰੀ ਦਾ ਸਭ ਤੋਂ ਜ਼ਿਆਦਾ ਖਤਰਾ ਹੁੰਦਾ, ਸਭ ਤੋਂ ਜ਼ਿਆਦਾ ਨੁਕਸਾਨ ਇਹੀ ਕਰਦਾ। ਬਾਕੀ ਆਪਣੇ ਵਿੱਚ ਕੋਲ ਚਿੜੀਆਂ ਜਿਹੀਆਂ ਕਾਫੀ ਨੇ ਗੜਾਸੀਆਂ ਵਾਲੀਆਂ, ਇਹ ਵੀ ਛੱਡਾਂਗੇ, ਦੇਖਦੇ ਹਾਂ ਕੀ ਬਣਦਾ। ਮੈਨੂੰ ਲੱਗਦਾ ਨਹੀਂ attack ਐਡਾ ਸਕਸੈਸਫੁਲ ਹੋਊਗਾ, ਬਟ ਕੋਸ਼ਿਸ਼ ਪੂਰੀ ਆ। ਚਲੋ ਜੀ, ਹੁਣ ਆਪਾਂ ਕਰਦੇ ਹਾਂ attack ਹਾਲ ਦੇ ਉੱਪਰ, ਕੀ ਬਣਦਾ। ਆਹ ਲਓ ਜੀ, ਕਰਤਾ attack. ਚੱਕੋ ਜੀ, ਹਾਲ ਕਰਤਾ ਤਬਾਹ। ਆਪਾਂ ਜਿਹੜਾ ਕੰਮ ਕਰਨਾ ਸੀ ਮੇਨ ਉਹ ਕਰਤਾ ਅਤੇ ਇੱਕ ਸਟਾਰ ਲੈ ਲਿਆ ਅਤੇ ਦੂਜੇ ਦੀ ਤਿਆਰੀ ਆ। ਉਹ ਸ਼ਿਟ, ਨਹੀਂ ਵੈਸੇ ਇੰਨੇ ਕਾਰਗਰ ਨਹੀਂ। ਨੈਕਸਟ ਟਾਈਮ ਆਪਾਂ ਇਹਨਾਂ ਨੂੰ ਨਹੀਂ ਲਵਾਂਗੇ, ਨੈਕਸਟ ਟਾਈਮ ਆਪਾਂ ਲਵਾਂਗੇ ਏਅਰ attack ਜ਼ਿਆਦਾ ਲਿਆ ਕਰਾਂਗੇ। ਗਰਾਊਂਡ attack ਆਪਣਾ ਇੰਨਾ ਕਾਰਗਰ ਨਹੀਂ ਹੁੰਦਾ। ਚਲੋ, ਜ਼ਿਆਦਾ ਵਧੀਆ attack ਨਹੀਂ ਹੋ ਸਕਿਆ ਮੈਨੂੰ ਲੱਗ ਰਿਹਾ। 60-70% ਤੱਕ ਤਾਂ ਪਹੁੰਚ ਜਾਵਾਂਗੇ। ਵਧੀਆ attack ਚੱਲ ਰਿਹਾ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ। ਆਪਾਂ ਇੰਜੋਏ ਟਾਈਪ ਵੀਡੀਓ ਬਣਾਉਣਾ, ਅੱਜ ਥੋੜ੍ਹੀ ਜਿਹੀ ਸੀਰੀਅਸ ਬਣਾਈ ਹੈ, ਬਟ ਆਪਾਂ ਜ਼ਿਆਦਾਤਰ ਵੀਡੀਓ ਇੰਜੋਏ ਟਾਈਪ ਹੀ ਬਣਾਵਾਂਗੇ, ਫਨ ਵਾਸਤੇ ਵੀਡੀਓ ਬਣਾਉਣੇ ਹੁੰਦੇ ਹਾਂ। ਧੰਨਵਾਦ, ਬਹੁਤ ਬਹੁਤ ਧੰਨਵਾਦ। Attack ਆਪਣਾ ਕਾਫੀ ਚੰਗਾ ਚੱਲ ਰਿਹਾ ਹਾਲੇ। ਆਪਾਂ 70% ਤੁਹਾਨੂੰ ਕਿਹਾ ਸੀ, 70% ਤੱਕ ਪਹੁੰਚ ਗਏ। ਹੁਣ ਇਹਨਾਂ ਦੇ ਜਾਨਵਰ ਦੇ ਕਸੂਤੇ 'ਚ ਆ ਗਏ। ਇਹ ਬੱਖੀ 'ਚ ਨਾ ਮਾਰੀ ਓਏ, ਓਏ ਨਾ ਮਾਰੀ, ਓਏ ਨਾ ਮਾਰੀ। ਇਹਨੇ ਸਾਨੂੰ ਭਲੀ ਮਾਨਸ ਕੁੜੀ ਮਾਰ ਦੇਣੀ ਹੈ ਸਾਡੀ। ਚਲੋ ਠੀਕ ਆ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਲਾਈਕ, ਕਮੈਂਟ ਤੇ ਸ਼ੇਅਰ ਕਰੋ। ਧੰਨਵਾਦ।